ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ NOI 24 ਅਤੇ ਅੱਜ ਦੀ ਸਭ ਤੋਂ ਵੱਡੀ ਖਬਰ, ਕੇਂਦਰ ਸਰਕਾਰ ਨੇ GST ਵਿੱਚ ਵੱਡਾ ਬਦਲਾਅ ਕਰ ਦਿੱਤਾ ਹੈ। ਨਵੇਂ GST rate 22 ਸਤੰਬਰ ਤੋਂ ਲਾਗੂ ਹੋਣਗੇ। ਆਮ ਵਰਤੋਂ ਦੀਆਂ ਚੀਜ਼ਾਂ ਹੋਣਗੀਆਂ ਸਸਤੀਆਂ, ਪਰ ਲਗਜ਼ਰੀ ਅਤੇ ਸਿਨ ਗੁੱਡਸ ਤੇ ਲੱਗੇਗਾ ਵਧੇਰਾ ਟੈਕਸ। ਹੁਣ ਤੱਕ GST ਵਿੱਚ 5%, 12%, 18% ਅਤੇ 28% ਦੇ ਚਾਰ ਸਲੈਬ ਸਨ, ਪਰ ਹੁਣ ਸਰਕਾਰ ਨੇ ਇਹਨਾਂ ਨੂੰ ਘਟਾ ਕੇ ਤਿੰਨ ਕਰ ਦਿੱਤਾ ਹੈ। ਨਵੇਂ ਸਲੈਬ ਹਨ 5%, 18% ਅਤੇ 46%, ਜਿਸ ਨਾਲ ਸਿਸਟਮ ਹੋਵੇਗਾ ਸੌਖਾ ਅਤੇ ਲੋਕਾਂ ਨੂੰ ਸਮਝਣਾ ਹੋਵੇਗਾ ਆਸਾਨ। ਚਲੋ ਹੁਣ ਗੱਲ ਕਰੀਏ ਕੀ ਹੋਇਆ ਹੈ ਸਸਤਾ। ਪੈਕਟ ਵਾਲੀ ਰੋਟੀ, ਦੁੱਧ, ਪਨੀਰ, ਪੀਜ਼ਾ, ਬ੍ਰੈਡ ਤੇ ਕੋਈ GST ਨਹੀਂ ਲੱਗੇਗਾ। ਬਟਰ, ਘਿਓ, ਬਿਸਕੁਟ, ਤੇਲ, ਚਾਕਲੇਟ, ਆਈਸਕ੍ਰੀਮ, ਕਾਪੀ, ਕਿਤਾਬਾਂ ਹੁਣ ਸਿਰਫ 5% GST ਲੱਗੇਗੀ। ਹੈਲਥ ਅਤੇ ਲਾਈਫ ਇੰਸ਼ੋਰੈਂਸ ਤੇ ਟੈਕਸ ਨਹੀਂ ਲੱਗੇਗਾ। ਇਹਨਾਂ ਬਦਲਾਵਾਂ ਨਾਲ ਘਰੇਲੂ ਖਰਚਿਆਂ ਵਿੱਚ ਕਮੀ ਆਵੇਗੀ। ਪਰ ਦੂਜੇ ਪਾਸੇ ਕੁਝ ਚੀਜ਼ਾਂ ਹੋਣਗੀਆਂ ਮਹਿੰਗੀਆਂ। ਲਗਜ਼ਰੀ ਕਾਰਸ, ਸਵਸ, ਵੱਡੀਆਂ ਬਾਈਕਾਂ, ਏਰੇਟਡ ਡਰਿੰਕਸ, ਕੋਲਡ ਡਰਿੰਕਸ, ਗੁਟਕਾ ਅਤੇ ਪਾਨ ਮਸਾਲਾ ਤੇ ਹੁਣ ਲੱਗੇਗਾ 40% GST। ਅਰਥਾਤ ਆਮ ਚੀਜ਼ਾਂ ਲਈ ਰਾਹਤ, ਪਰ ਸ਼ੌਕੀਨ ਸਮਾਨ ਲਈ ਵਧੇਰਾ ਟੈਕਸ। ਕਾਰਾਂ ਦੀ ਗੱਲ ਕਰੀਏ ਤਾਂ ਹੁਣ ਛੋਟੀਆਂ ਕਾਰਾਂ ਤੇ ਘੱਟ ਕੇ 18% ਹੋ ਗਿਆ ਹੈ, ਪਰ ਸਵ ਤੇ ਲਗਜ਼ਰੀ ਕਾਰਾਂ ਤੇ ਟੈਕਸ ਵਧਾ ਕੇ 40% ਕਰ ਦਿੱਤਾ ਗਿਆ ਹੈ। ਰੀਨਿਊਏਬਲ ਐਨਰਜੀ ਨੂੰ ਵਧਾਵਾ ਦੇਣ ਲਈ ਸੋਲਰ ਮੋਡਿਊਲ, ਵਿੰਡ ਟਰਬੀਨ ਅਤੇ ਮੈਡੀਕਲ ਡਿਵਾਈਸ ਤੇ ਟੈਕਸ ਘਟਾ ਕੇ ਸਿਰਫ 5% ਕੀਤਾ ਗਿਆ ਹੈ। ਇਹ ਸਿਹਤ ਅਤੇ ਬਿਜਲੀ ਸੈਕਟਰ ਲਈ ਵੱਡੀ ਰਾਹਤ ਹੈ। ਅਰਥ ਸ਼ਾਸਤਰੀਆਂ ਦਾ ਕਹਿਣਾ ਹੈ ਕਿ ਨਵੀਂ GST ਰਚਨਾ ਮਹਿੰਗਾਈ ਤੇ ਕਾਬੂ ਪਾਉਣ ਵਿੱਚ ਮਦਦ ਕਰੇਗੀ। ਹਾਲਾਂਕਿ ਸਰਕਾਰ ਨੂੰ ਲਗਭਗ 48,000 ਕਰੋੜ ਰੁਪਏ ਦਾ ਰੈਵਨਿਊ ਘਾਟਾ ਹੋ ਸਕਦਾ ਹੈ, ਪਰ ਖਰਚ ਵਧਣ ਨਾਲ ਇਹ ਘਾਟਾ ਪੂਰਾ ਹੋਵੇਗਾ। ਲੋਕਾਂ ਦੀ ਰਾਏ ਹੈ ਕਿ ਰੋਜ਼ਾਨਾ ਦੀਆਂ ਚੀਜ਼ਾਂ ਸਸਤੀਆਂ ਹੋਣ ਨਾਲ ਰਾਹਤ ਮਿਲੇਗੀ। ਤਾਂ ਯਾਦ ਰੱਖੋ, 22 ਸਤੰਬਰ ਤੋਂ GST 2.0 ਲਾਗੂ ਹੋਵੇਗਾ। ਆਮ ਵਰਤੋਂ ਦੀਆਂ ਚੀਜ਼ਾਂ ਹੋਣਗੀਆਂ ਸਸਤੀਆਂ, ਪਰ ਲਗਜ਼ਰੀ ਆਈਟਮਾਂ ਲਈ ਦੇਣੀ ਪਵੇਗੀ ਹੋਰ ਵਧੇਰੇ ਕੀਮਤ। ਇਹ ਸੀ ਅੱਜ ਦੀ ਵੱਡੀ ਖਬਰ। ਜੁੜੇ ਰਹੋ NOI 24 ਨਾਲ।